ਕਈ ਵਾਰ ਹੁਣ ਬੱਚਾ ਛੋਟਾ ਹੁੰਦਾ, ਮੰਨ ਕੇ ਚੱਲੀਏ ਤਾਂ ਨਰਸਰੀ ਦੇ ਵਿੱਚ ਮਾਂ-ਬਾਪ ਬੱਚੇ ਨੂੰ ਲਾ ਦਿੰਦੇ ਨੇ ਕਿ ਚਲੋ ਇੱਕ ਵਾਰ ਸਕੂਲ ਜਿਹੜਾ ਚੁਣ ਲਿਆ ਤਾਂ ਕਈ ਮਾਂ-ਬਾਪ ਇਹ ਸੋਚਦੇ ਨੇ ਕਿ ਪੰਜਵੀਂ ਤੱਕ ਜਾਂ ਦਸਵੀਂ ਬਾਰ੍ਹਵੀਂ ਤੱਕ ਪੂਰੀ ਐਜੂਕੇਸ਼ਨ ਇੱਕੇ ਸਕੂਲ 'ਚ ਦਿਵਾਉਣੀ ਹੈਗੀ। ਪਰ ਵਿੱਚ ਦੀ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਕਈ ਵਾਰ ਗੱਲਬਾਤ ਹੁੰਦੀ ਹੈ ਮਾਂ-ਬਾਪ ਦੇ ਨਾਲ, ਤਾਂ ਉਹ ਕਹਿੰਦੇ ਨੇ ਅਸੀਂ ਸਕੂਲ ਤਾਂ ਛੁਡਾਤਾ ਕਿ ਸਕੂਲ ਨੇ ਇੱਕਦਮ ਆਪਣੀ ਫੀਸ ਵਧਾ ਦਿੱਤੀ ਸੀਗੀ। ਹਰ ਸਾਲ ਸਕੂਲ ਅਜਿਹਾ ਕਰਦੇ ਨੇ ਕਿ ਪਰਸੈਂਟੇਜ ਦੇ ਹਿਸਾਬ ਨਾਲ ਕੋਈ ਨਾ ਕੋਈ ਗੱਲਬਾਤ ਕਹਿ ਕੇ ਕਿ ਸਾਡੇ ਜੀ ਖਰਚੇ ਵੱਧ ਗਏ ਨੇ, ਇੰਨੇ ਪਰਸੈਂਟੇਜ ਦਸ ਪੰਦਰਾਂ ਪਰਸੈਂਟੇਜ ਤੁਹਾਡੀ ਪਿਛਲੇ ਸਾਲ ਨਾਲੋਂ ਅਸੀਂ ਫੀਸ ਵਧਾ ਰਹੇ ਹਾਂਗੇ। ਤੁਸੀਂ ਜਿਹੜਾ ਬੱਚਿਆਂ ਦੇ ਮਾਂ-ਬਾਪ ਨੂੰ ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜੇ ਇੱਕ ਵਾਰੀ ਬੱਚਾ ਆਉਂਦਾ ਨਰਸਰੀ 'ਚ ਆਇਆ ਤਾਂ ਮਾਂ-ਬਾਪ ਸੋਚਦੇ ਨੇ ਦਸਵੀਂ ਤੱਕ ਕਰਵਾਏ ਦਿੰਦੇ ਆ ਇੱਥੇ। ਤੁਹਾਡੇ ਸਕੂਲ ਦੀ ਫੀਸ ਕਿੰਨੀ ਕੁ ਵੱਧਦੀ ਜੇ ਆਪਾਂ ਨਾਰਮਲੀ ਗੱਲ ਕਰੀਏ?
ਇਹ ਵੀਰ ਜੀ ਅੱਜ ਦੀ ਗੱਲ ਨਹੀਂ, ਮੇਰੀ ਤਾਂ ਸ਼ੁਰੂ ਤੋਂ ਹੀ, ਚਲੋ ਹੁਣ ਤਾਂ ਬਚਪਨ ਤੁਸੀਂ ਵੀ ਦੇਖਦੇ ਹੋ ਕਿ ਸਮਾਜ 'ਚ ਇੱਕ ਚੰਗਾ ਥਾਂ ਰੱਖਦਾ ਹੈ ਐਜੂਕੇਸ਼ਨ ਡਿਸਪਲਿਨ 'ਚ, ਪਰ ਜਦੋਂ ਮੇਰੀ ਆਪ ਦੀ ਸ਼ੁਰੂਆਤ ਹੀ ਸੀ ਐਜੂਕੇਸ਼ਨ ਲਾਈਨ ਦੀ, ਕਿਉਂਕਿ ਮੈਂ ਖੁਦ ਵੀ ਇੱਕ ਜ਼ਿਮੀਂਦਾਰੇ ਪਰਿਵਾਰ ਦੀ, ਪੇਂਡੂ ਪਰਿਵਾਰ ਦੀ ਕੁੜੀ ਹਾਂ, ਤੇ ਜਿਹੜੇ ਸਾਡੇ ਪੇਂਡੂ ਪਰਿਵਾਰ ਹੁੰਦੇ ਆ ਜਾਂ ਜਿਹੜੇ ਸਾਡੇ ਜ਼ਿਮੀਂਦਾਰੇ ਖੇਤੀ ਵਾਲੇ ਪਰਿਵਾਰ ਹੁੰਦੇ ਆ, ਉਹਨਾਂ ਦੀਆਂ ਫਾਈਨੈਂਸ਼ੀਅਲ ਕੰਡੀਸ਼ਨਾਂ ਨਾਰਮਲ ਹੀ ਹੁੰਦੀਆਂ, ਬਹੁਤ ਜ਼ਿਆਦਾ ਅਮੀਰੀ ਜਾਂ ਬਹੁਤ ਜ਼ਿਆਦਾ ਪੈਸਾ ਉਹਨਾਂ ਕੋਲੇ ਨਹੀਂ ਹੁੰਦਾ। ਉਸੇ ਚੀਜ਼ ਨੂੰ ਦਿਮਾਗ 'ਚ ਰੱਖਦੇ ਹੋਏ ਮੈਂ ਸ਼ੁਰੂ ਤੋਂ ਸਕੂਲ ਸਟਾਰਟ ਕੀਤਾ ਸੀ ਜੀ, ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ। ਉਹਦੇ ਵਿੱਚ ਜਦੋਂ ਬੱਚਾ ਮੇਰੇ ਕੋਲੇ ਨਰਸਰੀ 'ਚ ਆਉਂਦਾ ਹੈ ਨਾ ਜੀ, ਮੈਂ ਪੇਰੈਂਟਸ ਨੂੰ ਉਸ ਟਾਈਮ ਉਹਨਾਂ ਦਾ ਮਾਈਂਡ ਕਲੀਅਰ ਕਰ ਦਿੰਦੀ ਹੈ ਕਿ ਨਰਸਰੀ ਟੂ ਟੈਂਥ ਮੇਰੀ ਜਿਹੜੀ ਸਕੂਲ ਦੀ ਫੀਸ ਹੈ ਉਹ ਪੰਦਰਾਂ ਸੌ ਤੋਂ ਦੋ ਹਜ਼ਾਰ ਹਰ ਸਾਲ ਵਧੇਗੀ। ਤੁਸੀਂ ਇਹ ਏਰੀਆ ਦੇ ਵਿੱਚ ਕਿਸੇ ਵੀ ਪੇਰੈਂਟਸ ਨੂੰ ਪੁੱਛ ਸਕਦੇ ਹੋ, ਚਾਹੇ ਸਾਡੇ ਖਰਚੇ ਵਧੇ, ਚਾਹੇ ਮਹਿੰਗਾਈ ਵਧੀ, ਚਾਹੇ ਉਹ ਲੋਕਡਾਊਨ ਦਾ ਦੌਰ ਆਇਆ। ਉਹਦੇ 'ਚ ਵੀ ਮੈਂ ਤੁਹਾਨੂੰ ਕ੍ਰਾਈਟੇਰੀਆ ਦੱਸ ਦਿੰਦੀ ਹਾਂ ਕਿ ਇਹ ਚੀਜ਼ ਕਿਉਂ ਕਹੀ ਜਾਂਦੀ ਹੈ। ਮੰਥਲੀ ਫੀਸ ਦੇ ਵਿੱਚ ਅਸੀਂ ਸੌ ਰੁਪਏ ਇਨਕਰੀਜ਼ ਕਰਦੇ ਹਾਂ ਪਰ ਕਲਾਸ, ਔਰ ਟਰਾਂਸਪੋਰਟ ਦੇ ਵਿੱਚ ਪੰਜਾਹ, ਤਾਂ ਜੇ ਆਪਾਂ ਉਹਦੀ ਗੱਲ ਕਰੀਏ ਤਾਂ ਉਹ ਅਠਾਰਾਂ ਸੌ ਰੁਪਇਆ ਬਣ ਜਾਂਦਾ ਹੈ। ਤਾਂ ਸਟਾਰਟਿੰਗ ਦੇ ਵਿੱਚ ਹੀ ਨਰਸਰੀ 'ਚ ਜਿਵੇਂ ਪੇਰੈਂਟਸ ਕਈ ਹੁੰਦੇ ਆ, ਆਪਾਂ ਨੂੰ ਪਤਾ ਹੀ ਆਪਾਂ ਰੂਰਲ ਏਰੀਆ 'ਚ ਬੈਠੇ ਆ ਕਿ ਪੇਰੈਂਟਸ ਮਤਲਬ ਜਿਹੜੇ ਫਾਈਨੈਂਸ਼ੀਅਲੀ ਆ ਉਹ ਸਟਰੋਂਗ ਨਹੀਂ, ਤਾਂ ਉਹ ਨਰਸਰੀ 'ਚ ਹੀ ਪੁੱਛਦੇ ਆ, ਜਿਵੇਂ ਤੁਹਾਡੇ ਵਾਲਾ ਸਵਾਲ ਹੀ ਹੈ ਵੀ ਮੈਡਮ ਅਸੀਂ ਬੱਚਾ ਲਾਉਣ ਲੱਗੇ ਹਾਂ ਔਰ ਅਸੀਂ ਬਚਪਨ 'ਚ ਪੜ੍ਹਾਉਣਾ ਹੈ, ਅਗਲੇ ਸਾਲ ਫੀਸ ਕਿੰਨੀ ਹੋਏਗੀ? ਤਾਂ ਮੈਂ ਉਹਨਾਂ ਨੂੰ ਇਹ ਕਹਿ ਦਿੰਦੀ ਹੁੰਦੀ ਆ ਵੀ ਦੋ ਹਜ਼ਾਰ ਰੁਪਇਆ ਤੁਸੀਂ ਮੰਨ ਕੇ ਚੱਲੋ ਕਿ ਚਾਹੇ ਬਿਨਾਂ ਪੁੱਛੇ ਸਾਨੂੰ ਦੋ ਹਜ਼ਾਰ ਪਲੱਸ ਕਰਕੇ ਤੁਸੀਂ ਭਰ ਕੇ ਜਾਣਾ ਹੈ। ਉਹਨੂੰ ਤੁਸੀਂ ਮਹਿੰਗਾਈ ਲਾ ਲਓ ਜਾਂ ਟੀਚਰਸ ਨੂੰ ਜੋ ਅਸੀਂ ਇੰਕਰੀਮੈਂਟ ਲਾਉਣੇ ਆ ਜਾਂ ਤੇਲ ਦੀ ਮਹਿੰਗਾਈ ਜਾਂ ਟਰਾਂਸਪੋਰਟ ਦੀ, ਪਰ ਮੇਰੇ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਕਿਸੇ ਪੇਰੈਂਟਸ ਨਾਲ ਇਹ ਵਿਵਾਦ ਨਹੀਂ ਹੋਇਆ ਕਿ ਮੈਂ ਇੱਕੋ ਦਮ ਫੀਸ ਨੂੰ ਮਤਲਬ ਉਛਾਲ ਦੇਤਾ ਹੋਵੇ ਜਾਂ ਇੱਕੋ ਦਮ ਹੀ ਇੰਨੀ ਫੀਸ ਵਧਾਤੀ ਕਿ ਜਿੱਥੇ ਪੇਰੈਂਟਸ ਮੈਨੂੰ ਕੁਐਸਚਨ ਕਰਨ ਵੀ ਮੈਮ ਤੁਸੀਂ ਕਿਹਾ ਕੁਛ ਸੀ ਤੇ ਹੁਣ ਕੁਛ ਹੋਰ ਕਰ ਰਹੇ ਹੋ। ਮੇਰਾ ਹਰ ਪੇਰੈਂਟਸ ਨਰਸਰੀ ਦੇ ਵਿੱਚ ਹੀ ਦਿਮਾਗੀ ਤੌਰ ਤੇ ਪ੍ਰਪੇਅਰ ਹੋ ਜਾਂਦਾ ਹੈ ਕਿ ਟੈਂਥ ਤੱਕ ਅਸੀਂ ਹਰ ਸਾਲ ਇਹ ਵਧਾ ਕੇ ਮਤਲਬ ਮੈਡਮ ਨੂੰ ਫੀਸ ਭਰਨੀ ਹੈ।
ਤੁਹਾਡੇ ਸਕੂਲ ਦੀ ਜਿਹੜਾ C B S E board school ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਐਜੂਕੇਸ਼ਨ ਨੂੰ ਲੈ ਕੇ ਤੁਸੀਂ ਅੱਗੇ ਕਰ ਰਹੇ ਹੋਗੇ ਸਮਾਜ ਪ੍ਰਤੀ, ਜਾਂ ਸਕੂਲ ਅੱਗੇ ਐਜੂਕੇਸ਼ਨ ਨੂੰ ਕਿਸ ਸਤਰ ਤੱਕ ਲੈ ਕੇ ਜਾਣਾ ਚਾਹੁੰਦਾ ਹੈਗਾ?
ਹਾਂ ਵੀਰ ਜੀ, ਬਚਪਨ C B S E affiliated ਹੈ। ਉਹਦੇ ਨਾਲ ਅੱਜ ਤੋਂ ਨਹੀਂ, ਆਉਣ ਵਾਲਾ ਕੱਲ ਤਾਂ ਆਪਾਂ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਿਹੜੇ ਸਾਡੇ ਕੋਲੇ ਬੈਠੇ ਆ ਉਹ ਅੱਜ ਹੈ, ਕੱਲ ਇਹਨਾਂ ਨੇ ਬਣਨਾ। ਸੇਮ ਆਪਾਂ ਸਕੂਲ ਦੀ ਗੱਲ ਕਰੀਏ ਤਾਂ ਮੈਂ ਹਮੇਸ਼ਾ ਅੱਜ ਦੇਖਦੀ ਹੁੰਨੀ ਹੈ, ਜੇ ਅੱਜ ਵਧੀਆ ਤਾਂ ਕੱਲ ਆਪੇ ਹੀ ਵਧੀਆ ਹੋਣਾ। ਉਹਦੇ ਲਈ C B S E ਤੇ ਇੱਕ ਡਿਫਰੈਂਟ ਗੱਲ ਹੈ ਕਿ ਚਲੋ ਇਹ ਬੋਰਡ ਹੈ C B S E। ਮੇਰਾ ਸ਼ੁਰੂ ਤੋਂ ਹੀ ਐਜੂਕੇਸ਼ਨ ਦੇ ਪ੍ਰਤੀ ਜਿਹੜਾ ਮੈਂ ਤੁਹਾਨੂੰ ਕਿਹਾ ਇੱਕ ਹੀ ਗੱਲ ਰਹੀ ਹੈ, ਐਜੂਕੇਸ਼ਨ ਮੀਨ ਹੀ ਵੀਰ ਜੀ ਡਿਸਪਲਿਨ ਹੈ। ਪੜ੍ਹਨਾ ਬੱਚੇ ਨੇ ਆਪਦੇ ਦਿਮਾਗ ਨਾਲ ਹੁੰਦਾ, ਉਹਦੇ ਵਿੱਚ ਵੀ ਫਿਰ ਉਹੀ ਦੋ ਚੀਜ਼ਾਂ ਆ ਜਾਂਦੀਆਂ, ਪਰਿਵਾਰ ਔਰ ਸਕੂਲ। ਜੇ ਆਪਣੇ ਪਰਿਵਾਰ ਦਾ ਮਾਹੌਲ ਵਧੀਆ ਹੈ, ਪੇਰੈਂਟਸ ਕੇਅਰਿੰਗ ਹੈ, ਉਹਨਾਂ ਨੂੰ ਪਤਾ ਹੈ ਮੈਂ ਆਪਦੇ ਬੱਚੇ ਨੂੰ ਕੁਝ ਬਣਾਉਣਾ, ਉਹ ਬੱਚੇ ਨੂੰ ਟਾਈਮ ਦਿੰਦੇ ਹੈ, ਸਕੂਲ ਦਾ ਇੱਕ ਟਾਈਮ ਟੇਬਲ ਹੁੰਦਾ ਹੈ। ਮੇਰਾ ਆਪਦੇ ਸਟਾਫ ਨੂੰ ਵੀ, ਪੇਰੈਂਟਸ ਨੂੰ ਵੀ, ਬੱਚਿਆਂ ਨੂੰ ਵੀ ਇਹੀ ਕਿਹਾ ਜਾਂਦਾ ਵੀ ਬੇਟਾ ਲਾਈਨ ਕੋਈ ਵੀ ਚੂਜ਼ ਕਰੋ, ਕਿਸੇ ਵੀ ਲਾਈਨ 'ਚ ਜਾਓ ਜੋ ਤੁਹਾਨੂੰ ਪਸੰਦ ਹੈ। ਹੁਣ ਤੁਸੀਂ ਦੇਖੋ ਆਪਣੇ ਸਮਾਜ ਦੇ ਵਿੱਚ ਸਿੰਗਰ ਹੈ, ਉਹ ਵੀ ਤਾਂ ਸਮਾਜ 'ਚ ਇੱਕ ਯੋਗਦਾਨ ਪਾ ਹੀ ਰਹੇ ਹੈ ਜੀ, ਚਾਹੇ ਉਹ ਪਲੇਅਰ ਹੈ, ਸਿੰਗਰ ਹੈ, ਬਿਜ਼ਨਸਮੈਨ ਹੈ, ਕਿਸੇ ਵੀ ਕਿੱਤੇ ਨਾਲ ਜੁੜੇ ਹੋਏ ਲੋਕ ਆ, ਉਹ ਹਰ ਮਤਲਬ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਦੀ ਜ਼ਰੂਰਤ ਹੈ। ਮੇਰਾ ਮੁੱਢ ਤੋਂ ਹੀ ਵੀਰ ਜੀ ਇਹ ਰਿਹਾ ਕਿ ਚੰਗੇ ਇਨਸਾਨ ਬਣਨਾ, ਚਾਹੇ ਮੇਰਾ ਸਕੂਲ C B S E ਹੈ, ਪਹਿਲਾਂ ਮੈਂ ਪੰਜਾਬ ਬੋਰਡ ਦੇ ਵਿੱਚ ਵੀ ਇੰਨਾ ਲੰਬਾ ਟਾਈਮ ਲਾਇਆ ਜੀ, ਹੁਣ C B S E ਹੈ। ਮੇਰਾ ਜਿਹੜਾ ਮੇਨ ਹੈ ਜੀ ਟਾਰਗੇਟ ਜਾਂ ਮੇਨ ਮਿਸ਼ਨ ਜਾਂ ਮੇਨ ਮਕਸਦ, ਜਿਹਨੂੰ ਆਪਾਂ ਏਮ ਕਹਿ ਦਿੰਦੇ ਹਾਂ, ਜਿਵੇਂ ਆਪਾਂ ਬੱਚਿਆਂ ਨੂੰ ਵੀ ਪੁੱਛਦੇ ਹਾਂ ਵੀ ਭਾਈ ਤੁਹਾਡਾ ਏਮ ਕੀ ਹੈ, ਮੇਰਾ ਏਮ ਇੱਕੋ ਹੀ ਹੈ ਜੀ ਵੀ ਜਿਹੜੇ ਬੱਚੇ ਮੇਰੇ ਨਾਲ ਜੁੜ ਕੇ ਪੜ੍ਹ ਕੇ ਜਾਣ, ਉਹਨਾਂ ਨੂੰ ਇਹ ਪਤਾ ਹੋਵੇ ਕਿ ਸਾਡਾ ਦੁਨੀਆ 'ਚ ਆਉਣ ਦਾ ਮਕਸਦ ਕੀ ਹੈ ਔਰ ਅਸੀਂ ਕੀ ਕਰਕੇ ਜਾਣਾ। ਔਰ ਐਜੂਕੇਸ਼ਨ ਦੇ ਵਿੱਚ ਤਾਂ ਵੀਰ ਜੀ ਬੱਚਿਆਂ ਨੂੰ ਅਪ੍ਰੈਲ 'ਚ ਹੀ ਕਹਿਣ ਲੱਗ ਜਾਂਦੇ ਆ ਵੀ ਬੇਟਾ ਤੁਸੀਂ ਲਾਸਟ ਈਅਰ ਪੜ੍ਹ ਕੇ ਆਏ ਹੋ, ਸ਼ੁਰੂ ਤੋਂ ਆਪਦੇ ਟਾਈਮ ਟੇਬਲ ਨੂੰ ਇੱਕ ਟਾਈਮ ਦਿਓ, ਆਪਦਾ ਪੜ੍ਹੋ, ਜਿੰਨਾ ਵੀ ਤੁਸੀਂ ਕਿਤਾਬੀ ਗਿਆਨ ਲੈ ਰਹੇ ਹੋ ਉਹਨੂੰ ਰੱਟੇ ਨਾ ਲਾਓ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਨੌਲੇਜ ਦੇ ਨਾਲ ਤੁਸੀਂ ਦੇਖੋ ਵੀਰ ਜੀ, ਰੋਜ਼ ਤੁਸੀਂ ਸਮਾਜ 'ਚ ਵਿਚਰਦੇ ਹੋ, ਕਈ ਵੱਡੇ ਵੱਡੇ ਅਫਸਰ ਦੇਖੇ ਆ ਮੈਂ ਆਪਦੀ ਲਾਈਫ ਦੇ ਵਿੱਚ ਜਿਨ੍ਹਾਂ ਦੀ ਐਜੂਕੇਸ਼ਨ ਹੈ, ਜੌਬ ਵੀ ਹੈ, ਪਰ ਨੌਲੇਜ ਬਹੁਤ ਘੱਟ ਹੈ। ਉਹ ਕਿਸੇ ਵੀ ਵਿਸ਼ੇ ਤੇ ਉਹਨਾਂ ਨੂੰ ਬੋਲਣ ਦੀ ਗੱਲ ਕਹੋ ਤਾਂ ਨਹੀਂ ਬੋਲ ਪਾਉਂਦੇ, ਤੁਸੀਂ ਵੀ ਦੇਖਦੇ ਹੋ। ਤਾਂ ਮੇਨ ਕੀ ਹੁੰਦਾ ਤੁਹਾਡੀ ਓਵਰਆਲ ਡਿਵੈਲਪਮੈਂਟ। ਜੌਬ ਕਰੋ, ਬਿਜ਼ਨਸ ਕਰੋ, ਘਰੇ ਰਹੋ, ਖੇਤੀ ਕਰੋ, ਜੋ ਵੀ ਤੁਹਾਡਾ ਕਿੱਤਾ ਹੈ, ਤੁਹਾਨੂੰ ਜਿਹੜੀ ਤੁਹਾਡੀ ਓਵਰਆਲ ਡਿਵੈਲਪਮੈਂਟ ਜਾਂ ਓਵਰਆਲ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ ਸਮਾਜ 'ਚ ਰਹਿੰਦੇ ਹੋਏ। ਉਹੀ ਮੇਰਾ ਆਉਣ ਵਾਲਾ ਮਿਸ਼ਨ ਵੀ ਇਹੀ ਹੈ ਜੀ, ਬੱਚਿਆਂ ਦੀ ਓਵਰਆਲ ਡਿਵੈਲਪਮੈਂਟ, ਤਾਂ ਕਿ ਬੱਚਿਆਂ ਨੂੰ ਕਿਤੇ ਵੀ ਸਰਵਾਈਵ ਨਾ ਕਰਨਾ ਪਵੇ, ਚਾਹੇ ਉਹ ਪੰਜਾਬ 'ਚ ਰਹਿਣ, ਪੰਜਾਬ ਤੋਂ ਬਾਹਰ ਜਾ ਕੇ ਰਹਿਣ, ਉਹਨਾਂ ਨੂੰ ਆਪਦੀ ਪਹਿਚਾਨ ਔਰ ਸਮਾਜ 'ਚ ਸਾਡਾ ਕੀ ਯੋਗਦਾਨ ਹੈ ਜਾਂ ਅਸੀਂ ਕੀ ਕਰਨਾ ਉਹਦਾ ਪਤਾ ਹੋਣਾ ਚਾਹੀਦਾ ਹੈ।